ਆ ਦੇਖੋ ਫਰੈਂਡਸ,
ਆ ਸਾਰੀ ਪਲਾਟ ਦੀ ਮਿੱਟੀ ਆਪਾਂ ਕਟਾਤੀ ਆ
ਹਾਂ ਸਾਰੀ ਉਹ ਮੈਂ ਤੁਹਾਨੂੰ ਉੱਥੋਂ ਦੀ ਜਾ ਕੇ ਦਿਖਾਣੀ, ਮੈਂ ਨਾ ਪੂਰੀ ਵਿੱਚ ਰਹਿ ਜਾਣੀ।
ਤੇ ਹੁਣ ਇਹ 'ਚ ਮਿੱਟੀ ਪਵਾਈ ਜਾਂਦੇ।
ਆ ਦੇਖੋ, ਆ ਦੇਖੋ ਫਰੈਂਡਸ, ਅਸੀਂ ਸਾਰੀ ਮਿੱਟੀ ਪਟਾ ਲਈ ਆ ਤੇ ਮੈਂ ਬਹੁਤ ਥੱਲੇ ਆ ਚੁੱਕੀ ਆ। ਦੇਖੋ ਜੀ, ਇੱਥੇ ਦੋ ਫੁੱਟ ਮਿੱਟੀ ਪਰ ਤਰਵਾਈ ਆ, ਇੱਥੇ ਉੱਤੇ ਚੜ੍ਹ ਜਾ।
ਅਸੀਂ ਨੀਚੇ।
ਤੇ ਲੋ ਜੀ, ਹੁਣ ਆਪਾਂ ਸਾਰੀ ਇਹਨੂੰ ਸੈੱਟ ਕਰਾ ਕੇ ਫਿਰ ਬੂਟੇ ਲਾਵਾਂਗੇ ਇਹਦੇ ਵਿੱਚ।
ਅਰੇ ਇੱਥੇ ਤਾਂ ਉੱਪਰ ਚੜ੍ਹ ਗਈ।
ਹੁਣ ਆਪਾਂ ਰੂੜੀ ਵੀ ਲਿਆਂਦੀ, ਸੁੱਕੀ ਰੂੜੀ ਜਿਹੜੀ ਖਾਦ ਖਾਦ ਲਿਆਂਦੀ ਸਾਰੀ।
ਮੰਮੀ, ਆ ਦੇਖੋ, ਆ ਗਿਆ।
ਹੁਣ ਇਹ ਮਿੱਟੀ ਵਿੱਚ ਸਾਰੀ ਮਿਕਸ ਕਰਾਂਗੇ। ਆ ਬੂਟੇ ਲਿਆਂਦੇ ਆਪਾਂ ਅੰਦਰ ਰੱਖਣ ਵਾਸਤੇ। ਗਮਲੇ ਵੇਖੋ ਕਿੰਨੇ ਵਧੀਆ। ਬਸ ਹੁਣ ਬੂਟਿਆਂ ਦਾ ਕੰਮ ਹੀ ਕਰਨਾ ਆਪਾਂ ਇਹ ਗਰਮੀਆਂ ਵਿੱਚ।
ਮੈਂ ਤੁਹਾਨੂੰ ਹੁਣ ਇੱਕ ਆਰਟ ਕਰਕੇ ਦਿਖਾਉਂਦੀ ਹਾਂ। ਸਭ ਤੋਂ ਪਹਿਲਾਂ ਆਪਾਂ ਨੂੰ ਇਹ ਟਰਾਂਸਪੇਰੈਂਟ ਸ਼ੀਟ ਲੈ ਲੈਣੀ ਆ। ਇਹ ਤੁਹਾਨੂੰ ਕਿਸੇ ਵੀ ਚੀਜ਼ ਤੋਂ ਮਿਲ ਗੂ- ਮਿਲ ਜੂਗੀ, ਤੁਸੀਂ ਉਹ 'ਚੋਂ ਲੈ ਲੈਣੀ ਆ। ਤੇ ਆਪਾਂ ਨੂੰ ਚਾਹੀਦਾ ਸਕੈਚਸ ਤੇ ਨੋਟਬੁੱਕ 'ਚ ਪੇਜ ਚਾਹੀਦਾ, ਠੀਕ ਹੈ। ਹੁਣ ਮੈਂ ਆਪਾਂ ਇਹ ਮੈਂ ਤੁਹਾਨੂੰ ਕਰਕੇ ਦਿਖਾਣੀ ਸਾਰਾ ਪ੍ਰੋਸੈਸ। ਹੁਣ ਮੈਂ ਲੈ ਲਿਆ ਪਿੰਕ ਕਲਰ ਤੇ ਹੁਣ ਆਪਾਂ ਇਹਨੂੰ ਓਪਨ ਕਰਕੇ ਇੱਥੇ ਚਲਾਵਾਂਗੇ, ਇਹਨੂੰ ਇੱਦਾਂ ਦਾ ਸ਼ੇਡ ਕਰਾਂਗੇ ਸਾਰੇ ਕਲਰਸ ਦੇ ਨਾਲ। ਮੈਂ ਤੁਹਾਨੂੰ ਹੁਣੇ ਕਰਕੇ ਦਿਖਾਉਂਦੀ ਹਾਂ। ਫਰੈਂਡਸ, ਮੈਂ ਤੇ ਦੋ ਕਲਰ ਦਾ ਤਾਂ ਕਰ ਲਿਆ, ਹੁਣ ਮੈਂ ਆਪਾਂ ਸਾਰੇ ਕਲਰ ਦਾ ਕਰਾਂਗੇ। ਮੈਂ ਤੁਹਾਨੂੰ ਇਸ ਲਈ ਪੇਜ ਦੇ ਉੱਤੇ ਰੱਖ ਕੇ ਦਿਖਾਇਆ ਹੈ ਕਿ ਤੁਹਾਨੂੰ ਇਹ ਪੂਰਾ ਕਲੀਅਰ ਦਿਖੇ। ਜੇ ਆਪਾਂ ਇੱਥੇ ਰੱਖਾਂਗੇ ਤਾਂ ਤੁਹਾਨੂੰ ਥੋੜਾ ਥੋੜਾ ਦਿਖਾਈ ਦੇਗਾ, ਤਾਂ ਹੀ ਤਾਂ ਹੀ ਇਸ ਲਈ ਮੈਂ ਤੁਹਾਨੂੰ ਨੋਟਬੁੱਕ ਤੇ ਦਿਖਾ ਰੱਖ ਕੇ ਦਿਖਾ ਰਹੀ ਹਾਂ। ਇੱਦਾਂ ਦਾ ਸਾਰਾ ਪ੍ਰੋਸੈਸ ਆਪਾਂ ਸਾ- ਸਾਰੇ ਕਲਰਸ ਨਾਲ ਇੱਥੇ ਸਾਰਾ ਰਿਪੀਟ ਕਰਾਂਗੇ, ਸੇਮ ਸੇਮ ਇਹਦੇ ਵਿੱਚ ਹੀ ਕਲਰਸ ਫਿਲ ਕਰਾਂਗੇ। ਫਿਰ ਮੈਂ ਤੁਹਾਨੂੰ ਅੱਗੇ ਦਿਖਾਣੀ ਆ ਕੀ ਕਰਨਾ। ਮੈਂ ਸਾਰਾ ਕੰਪਲੀਟ ਕਰ ਲਿਆ ਇਹਦਾ ਪ੍ਰੋਸੈਸ ਤੇ ਮੈਂ ਇੱਕ ਪੇਜ ਲੈ ਲਿਆ। ਹੁਣ ਆਪਾਂ ਇਹਦਾ ਇਹਦੇ ਸਾਈਜ਼ ਦਾ ਕੱਟ ਕਰਾਂਗੇ ਪੇਜ। ਫਿਰ ਆਪਾਂ ਇਹਦੇ ਉੱਤੇ ਛ ਮਤਲਬ ਪਾਣੀ ਦੇ ਥੋੜੇ ਥੋੜੇ ਛਿੱਟੇ ਮਾਰਾਂਗੇ ਪੇਜ ਦੇ ਉੱਤੇ ਤੇ ਇਹਦੇ ਉੱਤੇ। ਫਿਰ ਆਪਾਂ ਇਹਨੂੰ ਉਲਟਾ ਕੇ ਪੇਜ ਤੇ ਲਗਾ ਦਾਂਗੇ, ਫਿਰ ਦੇਖਦੇ ਕੀ ਰਿਜ਼ਲਟ ਆਉਂਦਾ। ਇਹਦੇ ਸਾਈਜ਼ ਦਾ ਕੱਟ ਕਰ ਲਿਆ ਪੇਜ। ਹੁਣ ਆਪਾਂ ਇਹਦੇ ਤੋਂ ਛਿੱਟੇ ਪਾਉਂਦੇ ਆ ਤੇ ਛਿੱਟੇ ਪਾਉਂਦੇ ਆ ਪਾਣੀ ਦੀ। ਪਾਣੀ ਲਈ ਹੁਣ ਆਪਾਂ ਇਹਨੂੰ ਪਾਣੀ ਦੀ ਇਹਨੂੰ ਇੱਥੇ ਰੱਖਦੇ ਆ ਪਾਣੀ ਦੀ ਕੌਲੀ ਨੂੰ ਤੇ ਹੁਣ ਆਪਾਂ ਇਹਦੇ ਛਿੱਟੇ ਪਾਉਂਦੇ ਆ। ਪਾਣ ਤੇ ਤੇ ਪੇ ਟ੍ਰਾਂਸਫਰ ਪੇਜ ਦੇ ਉੱਤੇ ਆ ਪਾਤਾ ਸੀ ਪੇਪਰ ਤੇ ਹੁਣ ਹੁਣ ਮੈਂ ਇਹਨੂੰ ਚੱਕ ਕੇ ਦੇਖਦੀ ਹਾਂ, ਦੇਖਦੇ ਕੀ ਰਿਜ਼ਲਟ ਆਇਆ। ਦੇਖੋ ਫਰੈਂਡਸ, ਕਿੰਨਾ ਸੋਹਣਾ ਰਿਜ਼ਲਟ ਆਇਆ। ਕਿੰਨਾ ਸੋਹਣਾ। ਆਪਾਂ ਇੱਥੇ ਕੁਝ ਰਿਟਨ ਕੁਝ ਵੀ ਲਿਖ ਸਕਦਾ, ਕਿਸੇ ਨੂੰ ਵੀ ਬਰਥਡੇ ਬਰਥਡੇ ਕਾਰਡ ਦੇਣਾ ਉਹ ਉਹਦੇ ਲਈ ਬਣਾ ਕੇ ਦੇ ਸਕਦਾ ਉਹਨੂੰ। ਮਤਲਬ ਦੇਖੋ, ਮੇਰੇ ਹੱਥ ਵੀ ਬਹੁਤ ਗੰਦੇ ਹੋ ਗਏ, ਕੋਈ ਗੱਲ ਨਹੀਂ, ਫਿਰ ਵੀ ਬਹੁਤ ਸੋਹਣਾ ਬਣਿਆ। ਤੇ ਤੁਸੀਂ ਇੱਥੇ ਕੁਝ ਵੀ ਲਿਖ ਸਕਦੇ ਆ, ਡਿਜ਼ਾਈਨਿੰਗ ਕਰ ਸਕਦੇ ਆ ਕੁਝ ਵੀ। ਜੇ ਭਲਾ ਕਿਸੇ ਤੁਹਾਡੇ ਫਰੈਂਡਸ ਦਾ ਬਰਥਡੇ ਹੋਵੇ, ਰਿਲੇਟਿਵਸ ਦਾ ਬਰਥਡੇ ਹੋਵੇ, ਉਹਨਾਂ ਨੂੰ ਤੁਸੀਂ ਕਾਰਡਸ ਦੇਣਾ ਕਾਰਡਸ ਦੇਣੇ ਆ ਤੇ ਫਿਰ ਤੁਸੀਂ ਇੱਦਾਂ ਦਾ ਟਰਾਈ ਕਰ ਸਕਦੇ ਆ। ਤੇ ਤੁਸੀਂ ਮਤਲਬ ਇੱਥੇ ਲਿਖ ਸਕਦੇ ਹੈਪੀ ਐਨੀਵਰਸਰੀ, ਹੈਪੀ ਬਰਥਡੇ ਵਗੈਰਾ।
ਵਗੈਰਾ ਵਗੈਰਾ, ਤਾਂ ਫਿਰ ਬਹੁਤ ਸੋਹਣਾ ਬਣਿਆ। ਆਈ ਇਹਦਾ ਰਿਜ਼ਲਟ ਦੇਖੋ, ਕਿੰਨਾ ਸੋਹਣਾ ਰਿਜ਼ਲਟ ਆਇਆ। ਤੇ ਹੁਣ ਆਪਾਂ ਇਹ ਤੇ ਲਿਖਦੇ ਹਾਂ ਕੁਝ, ਤੇ ਮੈਂ ਤੁਹਾਨੂੰ ਹੁਣ ਨਾ ਇਹ ਤੇ ਲਿਖ ਕੇ ਦਿਖਾਉਂਦੀ ਹਾਂ। ਬਲੈਕ ਸਕੈਚ ਲੈ ਲਿਆ, ਹੁਣ ਆਪਾਂ ਇਹ ਤੇ ਕੁਝ ਲਿਖਦੇ ਹਾਂ। ਦੇਖੋ ਫਰੈਂਡਸ, ਕਿੰਨਾ ਸੋਹਣਾ ਰਿਜ਼ਲਟ ਆਇਆ। ਮੈਂ ਇਹਨੂੰ ਡੈਕੋਰੇਟ ਕਰਤਾ। ਚਲੋ ਹੁਣ ਨਹੀਂ ਮੈਂ ਆਪਦੇ ਮੰਮਾ ਨੂੰ ਦੇਖ ਕੇ ਆਉਂਦੀ ਹਾਂ। ਦੇਖੋ ਫਰੈਂਡਸ, ਮੈਂ ਇੱਦਾਂ ਦਾ ਇੱਕ ਹੋਰ ਬਣਾਇਆ। ਹੁਣ ਇਹ ਮੈਂ ਮੰਮਾ ਪਾਪਾ ਨੂੰ ਦੂੰਗੀ, ਜਦ ਪਾਪਾ ਵੀ ਆਉਗੇ ਤਾਂ ਮੈਂ ਪਾਪਾ ਨੂੰ ਵੀ ਦੂੰਗੀ, ਮੰਮਾ
ਹੂੰ।
ਇਹਦੇ ਪਿੱਛੇ ਦਿਖਾਈ ਕੀ ਆ?
ਜਦ ਫਿਰ ਉਹਦਾ ਦੋਨਾਂ ਨੂੰ ਦੂੰਗੀ, ਮੰਮਾ ਪਾਪਾ ਨੂੰ।
ਪਿੱਛੇ, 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 ਪਿੱਛੇ ਦਿਖਾਈ।
ਦੇਖੋ ਕਿੰਨਾ ਸੋਹਣਾ ਟੈਕਸਚਰ ਆਇਆ ਇਹਦਾ। ਪੂਰੇ ਕਲਰਸ ਮੈਸ਼ਅਪ ਹੋ ਗਏ ਪੂਰੇ ਕਲਰਸ ਆ ਦੇਖੋ।
ਦੀਦੀ ਪਿੱਛੇ, ਦੀਦੀ ਪਿੱਛੇ,
ਹੂੰ।
ਨਾ ਪਿੱਛੇ ਵੀ ਦਿਖਾ ਦੇ।
ਪਿੱਛੇ ਇਦਾਂ ਸੇਮ ਹੀ ਆ, ਬਸ ਇੱਥੇ ਪੁੱਠੀ ਰਾਈਟਿੰਗ ਕੀਤੀ ਹੋਈ ਆ ਪਿੱਛੇ, ਕਿਉਂਕਿ ਮੇਰੇ ਸਕੈਚ ਛਾਪਾ ਪਾ ਦਿੰਦੇ ਆ ਪਿੱਛੇ। ਤੁਸੀਂ ਕਮੈਂਟ 'ਚ ਦੱਸਿਓ ਕਿ ਇਹ ਕਿੱਦਾਂ ਦਾ ਬਣਿਆ। ਤੇ ਇਹ ਸੀ ਸਾਡਾ ਤੇ ਇਹੀ ਸੀ ਸਾਡਾ ਅੱਜ ਦਾ ਬਲੌਗ। ਹੋ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਾ ਹੋਵੇ ਤੇ ਦੱਬ ਕੇ ਲਾਈਕ ਸ਼ੇਅਰ ਕਰਦੇ ਰਹੀਓ। Bye bye.